ਮੇਥੀ ਦੇ ਪਰੌਂਠੇ ਬਣਾਉਣ ਲਈ ਮੈਂ ਲਈ ਹੈ ਦੋ ਸੌ ਪੰਜਾਹ ਗ੍ਰਾਮ ਮੇਥੀ ਅਤੇ ਮੇਥੀ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਇਹਦੇ ਸਾਰੇ ਡੰਡਲ ਲਾਹ ਲਏ ਆ ਅਤੇ ਪਾਣੀ 'ਚ ਦੋ ਤਿੰਨ ਵਾਰੀ ਇਹਨੂੰ ਧੋ ਲਿਆ ਆ। ਅਤੇ ਹੁਣ ਅਸੀਂ ਮੇਥੀ ਨੂੰ ਕੱਟਾਂਗੇ। ਅੱਧੀ ਮੇਥੀ ਮੈਂ ਆਟੇ ਵਿੱਚ ਕੱਟ ਕੇ ਪਾਵਾਂਗੀ, ਅੱਧੀ ਮੇਥੀ ਨੂੰ ਮੈਂ ਮਿਕਸੀ ਵਿੱਚ ਪੀਸ ਕੇ ਆਟੇ 'ਚ ਅਸੀਂ ਮਿਲਾਵਾਂਗੇ। ਅਤੇ ਸਭ ਤੋਂ ਪਹਿਲਾਂ ਅਸੀਂ ਮੇਥੀ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਤੁਸੀਂ ਇਸ ਨੂੰ ਕੱਟ ਵੀ ਸਕਦੇ ਹੋ ਅਤੇ ਜਾਂ ਸਾਰੀ ਮੇਥੀ ਨੂੰ ਮਿਕਸੀ ਦੇ ਵਿੱਚ ਪੀਸ ਕੇ ਵੀ ਪਾ ਸਕਦੇ ਹੋ। ਮੈਂ ਅੱਧੀ ਮੇਥੀ ਨੂੰ ਕੱਟ ਕੇ ਹੀ ਆਟੇ ਵਿੱਚ ਮਿਲਾਵਾਂਗੀ ਅਤੇ ਬਾਕੀ ਜਿਹੜੀ ਅੱਧੀ ਮੇਥੀ ਰੱਖੀ ਹੈ ਅਤੇ ਇਹਨੂੰ ਮੈਂ ਹੈਂਡ ਮਿਕਸੀ ਵਿੱਚ ਪੀਸ ਕੇ ਫਿਰ ਆਟੇ ਵਿੱਚ ਮਿਲਾ ਕੇ ਗੁੰਨਾਂਗੀ। ਅਤੇ ਕਰਦ ਦੇ ਨਾਲ ਅਸੀਂ ਸਾਰੀ ਮੇਥੀ ਨੂੰ ਕੱਟ ਲੈਂਦੇ ਹਾਂ। ਤੁਸੀਂ ਇਸ ਨੂੰ ਜਦੋਂ ਕੱਟਣਾ ਬਰੀਕ ਬਰੀਕ ਕੱਟਿਓ। ਅਤੇ ਲਓ ਜੀ, ਮੇਥੀ ਨੂੰ ਅਸੀਂ ਕੱਟ ਲਿਆ ਅਤੇ ਇੱਕ ਪੀਸ ਲਿਆ ਮੈਂ ਅਦਰਕ ਦਾ ਅਤੇ ਦਸ ਕਲੀਆਂ ਲਈਆਂ ਨੇ ਲਸਣ ਦੀਆਂ। ਇਹਨਾਂ ਨੂੰ ਵੀ ਅਸੀਂ ਮਿਕਸੀ 'ਚ ਪੀਸ ਲਾਂਗੇ। ਜੇ ਤੁਸੀਂ ਇਸ ਨੂੰ ਪੀਸਣਾ ਨਹੀਂ ਤਾਂ ਚੱਠੂ ਦੇ ਵਿੱਚ ਵੀ ਕੁੱਟ ਸਕਦੇ ਹੋ। ਅਤੇ ਚਾਰ ਪੰਜ ਲਈਆਂ ਮੈਂ ਹਰੀਆਂ ਮਿਰਚਾਂ ਅਤੇ ਇਹ ਵਾਲੀ ਮੇਥੀ ਜਿਹੜੀ ਆ ਅੱਧੀ ਇਹ ਮਿਕਸੀ 'ਚ ਪੀਸ ਲੈਣੀ ਹੈ। ਲਸਣ ਅਤੇ ਅਦਰਕ ਨੂੰ ਅਸੀਂ ਚੱਠੂ ਦੇ ਵਿੱਚ ਹੀ ਕੁੱਟ ਲੈਂਦੇ ਹਾਂ, ਕਿਉਂਕਿ ਇਹ ਜ਼ਿਆਦਾ ਨਹੀਂ ਅਤੇ ਮਿਕਸੀ 'ਚ ਇਸ ਨੇ ਪੀਸਿਆ ਨਹੀਂ ਜਾਣਾ। ਜੇ ਤੁਹਾਡਾ ਜ਼ਿਆਦਾ ਮਟੀਰੀਅਲ ਆ ਤਾਂ ਤੁਸੀਂ ਇਸ ਨੂੰ ਮਿਕਸੀ 'ਚ ਪੀਸ ਸਕਦੇ ਹੋ। ਨਾਲ ਹੀ ਆਪਾਂ ਹੈਂਡ ਮਿਕਸੀ 'ਚ ਮੇਥੀ ਨੂੰ ਵੀ ਪੀਸ ਲਿਆ ਆ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਅਸੀਂ ਆਟੇ ਦੇ ਵਿੱਚ ਪਾਵਾਂਗੇ ਅਤੇ ਆਟੇ ਨੂੰ ਅਸੀਂ ਗੁੰਨ ਲਵਾਂਗੇ। ਅਤੇ ਮੈਂ ਆਟੇ ਨੂੰ ਪਹਿਲੇ ਹੀ ਛਾਣ ਕੇ ਰੱਖ ਲਏ ਦਾ ਸੀ ਅਤੇ ਦੋ ਕੌਲੀ ਦੇ ਕਰੀਬ ਮੈਂ ਲਿਆ ਆਟਾ ਅਤੇ ਆਟੇ ਨੂੰ ਅਸੀਂ ਪਰਾਤ ਜਾਂ ਖੁੱਲ੍ਹੇ ਬਰਤਨ ਵਿੱਚ ਪਾਉਣਾ। ਨਾਲ ਹੀ ਪਾ ਦਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਅਤੇ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਸਾਰੀ ਕੱਟੀ ਹੋਈ ਮੇਥੀ। ਫਿਰ ਪਾਵਾਂਗੇ ਅਸੀਂ ਇਹਦੇ ਵਿੱਚ ਪੀਸੀ ਹੋਈ ਮੇਥੀ। ਮੇਥੀ ਵੀ ਨਾਲ ਹੀ ਅਸੀਂ ਐਡ ਕਰ ਦਾਂਗੇ। ਅਤੇ ਅਸੀਂ ਚੰਗੀ ਤਰ੍ਹਾਂ ਹੈਂਡ ਮਿਕਸੀ 'ਚੋਂ ਮੇਥੀ ਨੂੰ ਕੱਢ ਲਿਆ ਆ, ਕਿਉਂਕਿ ਇਹਦੇ ਵਿੱਚ ਮੇਥੀ ਫਸ ਜਾਂਦੀ ਹੈ, ਤਾਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਕੱਢ ਸ ਕੱਢ ਲੈਣਾ। ਫਿਰ ਐਡ ਕਰਾਂਗੇ ਇਹਦੇ ਵਿੱਚ ਸਾਰੇ ਅਸੀਂ ਬੇਸਿਕ ਮਸਾਲੇ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਦਹੀਂ। ਦਹੀਂ ਪਾਉਣ ਨਾਲ ਪਰੌਂਠੇ ਬਹੁਤ ਹੀ ਨਰਮ ਅਤੇ ਸਵਾਦ ਬਣਦੇ ਨੇ। ਅਤੇ ਜਦੋਂ ਵੀ ਤੁਸੀਂ ਮੇਥੀ ਵਾਲੇ ਪਰੌਂਠੇ ਬਣਾਉਣੇ ਆ, ਦਹੀਂ ਜ਼ਰੂਰ ਪਾਉਣਾ। ਅਤੇ ਇੱਕ ਚਮਚ ਲਿਆ ਮੈਂ ਨਮਕ, ਇੱਕ ਚਮਚ ਗਰਮ ਮਸਾਲਾ, ਅੱਧਾ ਚਮਚ ਪਾਣੀ ਅਸੀਂ ਹਿੰਗ। ਪਰੌਂਠਿਆਂ ਦੇ ਵਿੱਚ ਹਿੰਗ ਜ਼ਰੂਰ ਪਾਉਣੀ ਹੈ, ਇਹਦੇ ਨਾਲ ਪਰੌਂਠੇ ਪਚ ਜਾਂਦੇ ਨੇ। ਅਤੇ ਨਾਲ ਹੀ ਅਸੀਂ ਕਰਸ਼ ਕਰਕੇ ਪਾਵਾਂਗੇ ਅਜਵੈਣ। ਅਜਵੈਣ ਪਰੌਂਠਿਆਂ 'ਚ ਪਾਉਣ ਨਾਲ ਪਰੌਂਠਿਆਂ ਦਾ ਟੇਸਟ ਬਹੁਤ ਵੱਧ ਜਾਂਦਾ ਆ। ਅਤੇ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਅਸੀਂ ਘਿਓ। ਘਿਓ ਤੁਸੀਂ ਜ਼ਰੂਰ ਪਾਉਣਾ ਆ, ਘਿਓ ਦੇ ਨਾਲ ਵੀ ਪਰੌਂਠੇ ਨਰਮ ਬਣਦੇ ਨੇ। ਅਤੇ ਨਾਲ ਹੀ ਅਸੀਂ ਪਾ ਦਾਂਗੇ ਕੁੱਟਿਆ ਹੋਇਆ ਅਦਰਕ ਲਸਣ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲਾਂਗੇ ਅਤੇ ਫਿਰ ਇਹਦੇ 'ਚ ਅਸੀਂ ਪਾਵਾਂਗੇ ਪਾਣੀ। ਪਾਣੀ ਪਾ ਕੇ ਅਸੀਂ ਫਿਰ ਆਟੇ ਨੂੰ ਕੰਬਾਈਨ ਕਰਾਂਗੇ, ਯਾਨੀ ਕਿ ਗੁੰਨ ਲਵਾਂਗੇ।
ਆਟਾ ਗੁੰਨ੍ਹਣ ਵੇਲੇ ਪਾਣੀ ਨੂੰ ਤੁਸੀਂ ਦੇਖ ਕੇ ਹੀ ਪਾਉਣਾ ਹੈ, ਯਕਦਮ ਸਾਰਾ ਪਾਣੀ ਨਹੀਂ ਪਾ ਦੇਣਾ, ਕਿਉਂਕਿ ਜੇ ਜ਼ਿਆਦਾ ਪਾਣੀ ਪੈ ਜਾਏਗਾ ਤਾਂ ਆਟਾ ਸਾਡਾ ਪਤਲਾ ਹੋ ਜਾਏਗਾ। ਅਤੇ ਆਟੇ ਦੇ ਡੋਅ ਨੂੰ ਅਸੀਂ ਸਖਤੀ ਰੱਖਣਾ ਆ, ਕਿਉਂਕਿ ਦਸ ਮਿੰਟ ਬਾਅਦ ਆਟਾ ਨਰਮ ਹੋ ਜਾਂਦਾ ਹੈ, ਕਿਉਂਕਿ ਪਾ ਮੇਥੀ ਆਪਣਾ ਪਾਣੀ ਆਟੇ ਵਿੱਚ ਛੱਡ ਦਿੰਦੀ ਹੈ। ਅਤੇ ਲਓ ਜੀ, ਅਸੀਂ ਆਟੇ ਨੂੰ ਮਲ ਲਿਆ ਆ ਅਤੇ ਹੁਣ ਪੰਜ ਮਿੰਟ ਲਈ ਇਸ ਨੂੰ ਰੈਸਟ 'ਤੇ ਰੱਖ ਦਿੰਦੇ ਹਾਂ। ਅਤੇ ਆਟੇ ਦੀ ਚਕਲੀ ਬਣਾ ਕੇ ਅਸੀਂ ਰੋਟੀ ਨੂੰ ਵੇਲਾਂਗੇ। ਅਤੇ ਰੋਟੀ ਨੂੰ ਅਸੀਂ ਵੇਲ ਲਿਆ, ਹੁਣ ਇਹਨੂੰ ਅਸੀਂ ਤਵੇ ਦੇ ਉੱਪਰ ਪਾਵਾਂਗੇ। ਤੁਸੀਂ ਬਿਨਾਂ ਘਿਓ ਰੱਖੇ ਹੀ ਤਵੇ 'ਤੇ ਰੋਟੀ ਨੂੰ ਪਾ ਸਕਦੇ ਹੋ। ਮੈਂ ਘਿਓ ਰੱਖ ਕੇ ਫਿਰ ਰੋਟੀ ਨੂੰ ਪਾਉਣ ਲੱਗੀ ਹਾਂ, ਤਾਂ ਜੋ ਰੋਟੀ ਜਲਦੀ ਬਣ ਜੇ ਅਤੇ ਰੋਟੀ ਦੋਨੇ ਪਾਸੋਂ ਵਧੀਆ ਸੇਕੀ ਜਾਏ। ਹੁਣ ਅਸੀਂ ਰੋਟੀ ਨੂੰ ਪਲਟੇ ਦੇ ਨਾਲ ਪਲਟਾ ਦਿੰਦੇ ਹਾਂ ਅਤੇ ਦੂਜੀ ਸਾਈਡ ਤੋਂ ਰੋਟੀ ਨੂੰ ਸੇਕ ਲੈਂਦੇ ਹਾਂ। ਤਾਂ ਦੇਖੋ, ਇੱਕ ਸਾਈਡ ਸਾਡੀ ਰੋਟੀ ਪੱਕ ਗਈ ਆ। ਅਲਟ ਪਲਟ ਕਰਕੇ ਅਸੀਂ ਰੋਟੀ ਨੂੰ ਪਕਾ ਲੈਂਦੇ ਹਾਂ। ਉੱਪਰੋਂ ਦੀ ਅਸੀਂ ਲਗਾ ਦਾਂਗੇ ਰੋਟੀ ਦੇ ਉੱਪਰ ਘਿਓ। ਅਸੀਂ ਘਿਓ ਦੋਨਾਂ ਸਾਈਡ ਤੋਂ ਲਗਾ ਲਵਾਂਗੇ ਅਤੇ ਚੰਗੀ ਤਰ੍ਹਾਂ ਰੋਟੀ ਨੂੰ ਅਲਟ ਪਲਟ ਕਰਕੇ ਸੇਕ ਕੇ ਪਕਾ ਲਵਾਂਗੇ। ਜਦੋਂ ਅਸੀਂ ਘਿਓ ਲਾ ਕੇ ਪਰੌਂਠੀਆਂ ਬਣਾਉਂਦੇ ਹਾਂ ਤਾਂ ਰੋਟੀ ਬਹੁਤ ਜਲਦੀ ਬਣ ਜਾਂਦੀ ਆ। ਅਤੇ ਲਓ ਜੀ, ਪਲਟੇ ਦੇ ਨਾਲ ਇਸ ਨੂੰ ਪਲਟਾ ਲੈਂਦੇ ਹਾਂ ਤਾਂ ਦੇਖੋ ਸਾਡੀ ਪਰੌਂਠੀ ਕਿੰਨੀ ਵਧੀਆ ਬਣੀ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਮੇਥੀ ਦੇ ਪਰੌਂਠੇ ਨੂੰ ਬਣਾਇਓ, ਤੁਹਾਨੂੰ ਬਹੁਤ ਸਵਾਦ ਲੱਗੇਗੀ ਪਰੌਂਠੀ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਇਸੇ ਤਰੀਕੇ ਦੇ ਨਾਲ ਅਸੀਂ ਦੂਜੀ ਰੋਟੀ ਵੀ ਤਵੇ 'ਤੇ ਪਾ ਦਿੰਦੇ ਹਾਂ ਅਤੇ ਸਾਰੀਆਂ ਰੋਟੀਆਂ ਅਸੀਂ ਇਸ ਤਰੀਕੇ ਦੇ ਨਾਲ ਬਣਾ ਲੈਂਦੇ ਹਾਂ। ਤੁਸੀਂ ਇਸ ਰੋਟੀ ਨੂੰ ਅਚਾਰ, ਦਹੀਂ ਜਾਂ ਚਾਹ ਨਾਲ ਖਾ ਸਕਦੇ ਹੋ। ਜੇ ਤੁਸੀਂ ਮੇਥੀ ਦੀ ਰੋਟੀ ਗਰਮਾ ਗਰਮ ਦਹੀਂ ਦੇ ਨਾਲ ਖਾਓਗੇ, ਤੁਹਾਨੂੰ ਬਹੁਤ ਹੀ ਸਵਾਦ ਲੱਗੇਗੀ ਰੋਟੀ। ਇੱਕ ਵਾਰੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। Bye bye.